ਬੈਨਰ ਜਿਹੜੇ ਆ ਨਵੇਂ ਬਣ ਰਹੇ, ਸਰਪੰਚ ਪੰਚਾਂ ਨੂੰ ਜਿਹੜਾ ਖਿਲਾਰ ਕੇ ਇੱਕ ਫੋਟੋ ਕਰਵਾਈ ਜਾ ਰਹੀ ਹੈ, ਕਿਸ ਮੁੱਦੇ ਤੇ ਜਿਹੜੀ ਕਰਵਾਈ ਜਾ ਰਹੀ ਹੈ?
ਅੱਜ ਅਸੀਂ ਮ- ਮਾਨਯੋਗ ਮੁੱਖ ਮੰਤਰੀ ਤੇ ਜ਼ਿਲ੍ਹਾ ਪਠਾਨਕੋਟ ਡੀ ਆਰ ਸਾਹਿਬ, ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਪਠਾਨਕੋਟ ਵੱਲੋਂ ਦੀ ਤਲੂਰ ਸਭਾ ਕੋਆਪਰੇਟਿਵ ਸੁਸਾਇਟੀ ਵੱਲੋਂ ਜਾਗਰੂਕ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਕਿਸਾਨ ਮੈਂਬਰਾਂ ਨੂੰ ਅਤੇ ਇੱਥੇ ਇਕੱਠੇ ਹੋਏ ਨਵੇਂ ਮੈਂਬਰ ਸਰਪੰਚ ਜੋ ਕਿ ਆਪਣੀਆਂ ਨਿਸ਼ਾਨ ਲੈਣ ਲਈ ਆਏ ਹਨ, ਉਹਨਾਂ ਨੂੰ ਜਾਗਰੂਕ ਕਰਨ ਲਈ ਸਸ ਸਭਾ ਜਿਹੜੀ ਆ ਉਹ ਮਿਲਦੀ ਆ, ਪਰਸਨਲੀ ਮਿਲ ਮਿਲ ਕੇ ਉਹਨਾਂ ਨੂੰ ਦੱਸ ਰਹੀ ਆ ਕਿ ਜਿਹੜੀ ਅੱਗ ਨਾ ਲਗਾਈ ਜਾਏ, ਜਿਸ ਨਾਲ ਪ੍ਰਦੂਸ਼ਣ ਫੈਲਦਾ ਹੈ ਅਤੇ ਜੀਵ ਜੰਤੂ ਅਤੇ ਰੁੱਖ ਬ ਨੂੰ ਨੁਕਸਾਨ ਹੁੰਦਾ ਹੈ। ਇਸ ਲਈ ਇਹ ਜਿਹੜਾ ਆਪਾਂ ਮੈਂਬਰਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੋ ਨਵੇਂ ਬੰਦੇ ਵੀ ਬਣਨ, ਉਹ ਵੀ ਜਿਹੜਾ ਆਪਣੇ ਪਿੰਡ ਦੇ ਕਿਸਾਨਾਂ ਨੂੰ ਜਾਗਰੂਕ ਕਰਨ ਅਤੇ ਸਭਾ ਦੇ ਮੈਂਬਰਾਂ ਨੂੰ ਜਿਹੜੇ ਆ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ।
ਕੀ ਨਾਮ ਆਪਣਾ?
ਮੇਰਾ ਨਾਂ ਕ੍ਰਿਸ਼ਨ ਗੋਪਾਲ ਹੈ, ਮੈਂ ਸਕੱਤਰ ਸਭਾ ਦੀ ਤਲੂਰ ਐਮ ਪੀ ਸੀ ਐਸ ਤੋਂ ਸਕੱਤਰ ਹਾਂ ਜੀ।
ਤੁਹਾਡੇ ਵੱਲੋਂ ਜਿਹੜਾ ਬੈਨਰ ਅੱਜ ਇੱਥੇ ਨਵੇਂ ਬਣੇ ਆ, ਬਣ ਰਹੇ ਪੰਚ ਸਰਪੰਚਾਂ ਨੂੰ ਜਿਹੜਾ ਖਿਲਾਰ ਕੇ ਫੋਟੋ ਕਰਵਾਈ ਜਾ ਰਹੀ ਹੈ, ਕਿਸ ਮੁੱਦੇ ਤੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ?
ਇਹਦੇ ਲਈ ਜੀ ਅਸੀਂ ਇਹ ਬੈਨਰ ਤਾਂ ਲਾਇਆ ਜੀ, ਪਿੰਡ ਪਿੰਡਾਂ ਵਿੱਚ ਜੋ ਕਿਸਾਨ ਅੱਗ ਲਾ ਰਹੇ ਆ ਉਹਨਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਅੱਗ ਨਾ ਲਗਾਈ ਜਾਏ ਪਿੰਡਾਂ 'ਚ, ਇਸ ਨਾਲ ਪ੍ਰਦੂਸ਼ਣ ਬਹੁਤ ਫੈਲ ਰਿਹਾ, ਜਿਸ ਨਾਲ ਵਾਤਾਵਰਨ ਖਰਾਬ ਹੁੰਦਾ। ਅਸੀਂ ਸਾਰੇ ਸਾਰੇ ਕਿਸਾਨਾਂ ਅੱਗੇ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਪਰਾਲੀ ਨੂੰ ਅੱਗ ਨਾ ਲਾਈ ਜਾਏ।
ਸਹਿਮਤੀ ਸਹਿਮਤੀ
ਮੰਨਿਆ ਜਾਏ ਵੀ ਅਗਰ ਜੇ ਕਿਸਾਨ ਇਸ ਚੀਜ਼ ਨੂੰ ਨਹੀਂ ਦੇਖਦੇ, ਫਿਰ ਵੀ ਅੱਗ ਲਗਾਉਂਦੇ, ਤੇ ਉਸ ਦੇ ਵਿੱਚ ਵੀ ਕਈ ਕਾਨੂੰਨੀ ਕਾਰਵਾਈਆਂ ਵੀ ਹੋਣਗੀਆਂ, ਕੀ ਕਹਿਣਾ ਚਾਹੋਗੇ?
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਨ
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਨੇ, ਪਹਿਲਾਂ ਵੀ ਕੱਟੇ ਗਏ ਨੇ ਅਤੇ ਇਸ ਵਾਰ ਵੀ ਕੱਟੇ ਜਾਣਗੇ। ਅਤੇ ਇੱਕ ਖਾਸ ਹਦਾਇਤ ਸਾਰੇ ਕਿਸਾਨਾਂ ਲਈ ਕਿ ਜਿਹੜੇ ਸਹਿਕਾਰੀ ਸਭਾਵਾਂ ਦੇ ਮੈਂਬਰ ਹਨ, ਉਹ ਅੱਗ ਲਗਾਉਂਦੇ ਹਨ, ਉਹਨਾਂ ਨੂੰ ਇਹਨਾਂ ਦੇ ਜੋ ਵੀ ਬਣਦੇ ਲਾਭ ਹਨ ਉਹ ਨਹੀਂ ਦਿੱਤੇ ਜਾਣਗੇ।
ਬਣਦੇ ਲਾਭ
ਉਸ ਤੋਂ ਇਲਾਵਾ ਕਾਰਵਾਈ ਵੀ ਕੀਤੀ ਜਾਏਗੀ?
ਹਾਂ, ਸਰਕਾਰ ਦੀ ਹਦਾਇਤਾਂ ਅਨੁਸਾਰ ਉਹਦੇ ਕ 'ਚ ਕਾਰਵਾਈ ਹੋਣੀ ਹੀ ਹੋਣੀ ਹੈ ਜੀ।
ਚਲਾਨ।